ਜਿਹੜੇ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤੇ ਆ ਐਮਪੀ ਦੇ, ਮੈਂਬਰ ਪਾਰਲੀਮੈਂਟ ਦੇ, ਕਿਹੜੇ ਕੀਤੇ ਨੇ? ਕੋਈ ਕਾਂਗਰਸ ਤੋਂ ਆਇਆ ਹੋਇਆ, ਕੋਈ ਅਕਾਲੀ ਦਲ ਤੋਂ ਆਇਆ ਹੋਇਆ। ਤੇ ਕਿਆ ਆਮ ਆਦਮੀ ਦੇ ਵਿੱਚ ਕੋਈ ਬ- ਐਸਾ ਬੰਦਾ ਨਹੀਂ ਮਿਲਿਆ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਵੀ ਆਪਣੇ ਅਸੀਂ ਆਪਣੇ ਕੈਂਡੀਡੇਟ ਅਨਾਉਂਸ ਕਰ ਲਈਏ? ਕਿ ਬੰਦੇ ਬੀਜੇਪੀ ਚ ਆ ਰਹੇ ਆ, ਕਿਉਂ ਨਾ ਆਉਣ ਬੀਜੇਪੀ ਚ? ਬੀਜੇਪੀ ਦੇਸ਼ ਦਾ ਵਿਕਾਸ ਕਰ ਰਹੀ ਹੈ।
ਲੋਕ ਕਹਿ ਰਹੇ ਨੇ, ਦੇਖੋ, ਜੋ ਗਰਾਊਂਡ ਜ਼ੀਰੋ ਦੇ ਰਿਪੋਰਟ ਅਸੀਂ ਹਲਕੇ 'ਚ ਵਿਚਰਦੇ ਆ, ਤੁਸੀਂ ਜਿਹੜੀਆਂ ਹੁਣ ਗੱਲਾਂ ਕਰ ਰਹੇ ਹੋ ਕਿ ਗੱਲ ਦੋ ਹਜ਼ਾਰ ਚੋਣਾਂ ਦੇ ਵਿੱਚ ਬੀਜੇਪੀ ਕੋਲ ਰਾਮ ਮੰਦਰ ਤੋਂ ਇਲਾਵਾ ਹੋਰ ਕੋਈ ਮੁੱਦਾ ਹੀ ਹੈ ਨਹੀਂਗਾ।
ਈਡੀ ਆਪਣਾ ਕੰਮ ਆਪ ਕਰਦੀ ਹੈ। ਸ਼ਰਾਬ ਘੋਟਾਲਾ ਹੋਇਆ, ਇੱਕੀ ਬੰਦੇ ਸੰਗਰੂਰ 'ਚ ਮਰੇ ਹੈ। ਔਰ ਕਿਉਂ ਮਰੇ ਨੇ? ਜ਼ਹਿਰੀਲੀ ਸ਼ਰਾਬ। ਇਹ ਕਹਿੰਦਾ ਸੀ ਮੇਰੇ ਕੋਲ ਰੈਵਨਿਊ ਪਲੱਸ ਸਟੇਟ ਬਣਾਉਂਗਾ, ਕਿਉਂ ਕਰਜ਼ਾ ਲੈ ਰਿਹਾ? ਆਪਣਾ ਪੰਜਾਬ ਦਾ ਬੱਚਾ ਬੱਚਾ ਕਰਜ਼ਾ ਹੀ ਕਰਕੇ ਜਾਣਾ ਇਹਨੇ।
ਅਗਰ ਇੰਨੀ ਵਧੀਆ ਪਾਰਟੀ ਸੀਗੀ ਤਾਂ ਫਿਰ ਉਹ ਚੋਣ ਹੀ ਆਮ ਆਦਮੀ ਪਾਰਟੀ ਵੱਲੋਂ ਕਿਉਂ ਲੜੀ? ਲੋਕਾਂ 'ਚ ਇਹੀ ਤਾਂ ਚਰਚਾ ਚੱਲ ਰਹੀ ਆ ਕਿ ਚੋਣ ਹੀ ਬੀਜੇਪੀ ਤੋਂ ਲੜ ਲੈਂਦੇ ਹੋ ਫਿਰ।
ਲੜਨਗੇ ਨਾ ਬੀਜੇਪੀ ਤੋਂ। ਲਾਅ ਐਂਡ ਆਰਡਰ ਕਿੱਥੇ ਹੈ? ਪਰ ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਪੁਲਿਸ ਪ੍ਰਸ਼ਾਸਨ ਦੀ ਸੁਰੱਖਿਆ 'ਚ ਲੱਗਾ ਹੋਇਆ। ਕੱਲ੍ਹ ਮੈਂ ਥਾਣੇ ਜਾ ਕੇ ਆਇਆ, ਚਾਰ ਬੰਦੇ ਸੀ ਥਾਣੇ ਦੇ ਵਿੱਚ, ਔਰ ਸਵੇਰੇ ਅੱਠ ਬੰਦਿਆਂ ਨੇ ਹਾਈ ਕੋਰਟ ਜਾਣਾ ਕੇਸਾਂ ਦੇ ਰਿਕਾਰਡਿੰਗ ਤੇ। ਉਹ ਕਿੱਧਰ ਜਾਣਗੇ ਜੀ? ਸਟਾਫ ਕਿੱਥੇ ਜਾਊਗਾ? ਸੌ ਸੌ ਬੰਦਾ ਤਾਂ ਇੱਕ ਇੱਕ ਬੰਦਾ ਲੈ ਕੇ ਘੁੰਮ ਰਿਹਾ। ਅੱਜ ਰਾਘਵ ਚੱਢਾ ਕਿੱਥੇ ਹੈ? ਕਿਉਂ ਨਹੀਂ ਕੀਤਾ? ਮੈਂ ਉਹੀ ਤਾਂ ਪੁੱਛ
ਸੁਣਾ, ਅਗਰ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਰਕਾਰ ਹੈ ਨਹੀਂਗੀ, ਪਰ ਭਗਵੰਤ ਮਾਨ ਸਰਕਾਰ ਜਾਂ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ, ਉਹ ਕਹਿੰਦੇ ਸਾਡੇ ਜਿੰਨੇ ਐਫਰਟ ਅਸੀਂ ਕਰ ਰਹੇ ਹਾਂ।
ਜਿਹੜਾ ਇਹਨਾਂ ਨੂੰ ਫੰਡ ਦਿੰਦੇ ਆ, ਇਹ ਆਪਣੀ ਐਡਾਂ 'ਚ ਲਗਾ ਦਿੰਦੇ ਆ। ਗੁਜਰਾਤ 'ਚ ਐਡ ਲੱਗ ਰਹੀ ਹੈ, ਫਲਾਈਓਵਰ ਬਣ ਰਹੇ ਹੈ, ਸੈਂਟਰ ਗਵਰਨਮੈਂਟ ਬਣਾ ਰਹੀ ਹੈ। ਤੁਹਾਡੇ ਟਿੱਬਾ ਰੋਡ ਤੇ ਮੋੜ ਤੇ ਕੱਟ ਬਣਿਆ, ਪਚਾਸੀ ਕਰੋੜ ਰੁਪਏ ਗਡਕਰੀ ਨੇ ਲਗਾਇਆ, ਫਲਾਈਓਵਰ ਬਣਿਆ। ਬੱਸੀ ਚੌਂਕ 'ਚ ਫਲਾਈਓਵਰ ਬਣਿਆ, ਲਾਡੋਵਾਲ ਬਣਿਆ, ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਲੱਗੇ। ਸਾਢੇ ਛੇ ਸੌ ਕਰੋੜ ਰੁਪਏ ਹੁਣ ਰੇਲਵੇ ਸਟੇਸ਼ਨ ਤੇ ਲੱਗ ਰਿਹਾ, ਢੰਡਾਰੀ ਲੱਗ ਰਿਹਾ। ਉਹ ਪੈਸਾ ਕਿੱਥੋਂ ਆ ਰਿਹਾ?
ਤੁਸੀਂ ਕਿਸੇ ਪਾਰਟੀ ਦੀਆਂ ਨੀਤੀਆਂ ਤੋਂ ਇੰਸਪਾਇਰ ਹੋ ਜਾਂ ਕਿਸੇ ਬੰਦੇ ਤੋਂ ਇੰਸਪਾਇਰ ਹੋ ਤਾਂ ਤੁਸੀਂ ਪਹਿਲਾਂ ਜਾਓ। ਲਾਸਟ ਚੋਣਾਂ ਜਿੱਥੇ ਮੋਮੈਂਟ ਤੇ ਆ ਕੇ ਤੁਸੀਂ ਪਲਟੀ ਮਾਰ ਜਾਂਦੇ ਹੋ, ਲੋਕਾਂ ਨੂੰ ਪੁੱਛਗਿੱਛ ਵੀ ਨਹੀਂ ਕਰਦੇ।
ਤੇ ਕੈਂਡੀਡੇਟ ਕਿਉਂ ਲੱਭਦੇ ਪਏ ਨੇ? ਸੁਖਬੀਰ ਬਾਦਲ ਲੁਧਿਆਣੇ ਕੀ ਕਰਨ ਆਇਆ ਸੀ? ਕੈਂਡੀਡੇਟ ਹੀ ਲੱਭਣ ਆਇਆ ਸੀ ਨਾ। ਉਹਨੇ ਦੋ ਸਾਲ ਪਹਿਲੇ ਕਾਕਾ ਸੂਦ ਨੂੰ ਅਨਾਉਂਸ ਕੀਤਾ ਸੀ, ਤੁਹਾਨੂੰ ਵੀ ਪਤਾ ਹੋਏਗਾ। ਤੇ ਅੱਜ ਕਾਕਾ ਸੂਦ ਲੜੇ ਨਾ, ਉਹ ਨਵਾਂ ਕੈਂਡੀਡੇਟ ਕਿਉਂ ਲੱਭ ਰਿਹਾ ਲੁਧਿਆਣੇ ਆ ਕੇ?
ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਸਕੱਤਰ ਨਵਲ ਜੈਨ ਦੇ ਦਫ਼ਤਰ ਬੈਠੇ ਆ। ਉਚੇਚੇ ਤੌਰ ਤੇ ਜੈਨ ਸਾਹਿਬ ਸਾਡੇ ਨਾਲ ਮੌਜੂਦ ਆ। ਪੰਜਾਬ ਦੇ ਹਾਲਾਤਾਂ ਦੇ ਚੋਣਾਂ ਦਾ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੁੱਦਾ ਬਹੁਤ ਭਖਿਆ ਹੋਇਆ ਵਾ। ਗੱਲ ਕਰਾਂ ਤਾਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਕਿ ਲੋਕ ਸਭਾ ਚੋਣਾਂ ਅਨਾਉਂਸ ਹੋ ਚੁੱਕੀਆਂ ਨੇ, ਲਗਾਤਾਰ ਚੋਣ ਜਾਬਤਾ ਲੱਗਿਆ ਔਰ ਕਿਤੇ ਨਾ ਕਿਤੇ ਵੱਡੀ ਸਰਗਰਮੀ। ਜਿਹੜੇ ਆਮ ਲੋਕਾਂ ਦੀ ਸਾਥ ਦੇ ਵਿੱਚ ਗੱਲ ਕਰਦੇ ਆ, ਜਦੋਂ ਲੋਕਾਂ ਦੇ ਵਿੱਚ ਜਾਂਦੇ ਆ ਤਾਂ ਆਮ ਚਰਚਾ ਚੱਲਦੀ ਆ ਕਿ ਜਿਹੜੇ ਲੀਡਰ ਪਾਰਟੀਆਂ ਤੋਂ ਇੱਧਰ ਉੱਧਰ ਹੋ ਰਹੇ ਨੇ, ਕੀ ਸੀ ਸਾਰਾ ਮਾਮਲਾ, ਕਿਉਂ ਲੀਡਰ ਇਸ ਤਰ੍ਹਾਂ ਕਰਦੇ ਨੇ, ਕੀ ਮਨਸ਼ਾ ਹੋ ਸਕਦੀ ਹੈ? ਕਿਉਂਕਿ ਬੀਜੇਪੀ ਦੇ ਬੜੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿੰਨੇ ਵੀ ਲੀਡਰ ਪਾਰਟੀਆਂ ਬਦਲ ਕੇ ਜਾ ਰਹੇ ਨੇ, ਕਿਤੇ ਨਾ ਕਿਤੇ ਮਰਜ ਹੋ ਰਹੇ ਨੇ, ਤਾਂ ਸਾਰੇ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਚਾਹੇ ਕਾਂਗਰਸ ਪਾਰਟੀ ਦੀ ਗੱਲ ਕਰਾਂ, ਮਰਜ ਹੋਣ ਵਿੱਚ ਵਾਸਤੇ ਸਭ ਤੋਂ ਵੱਡੀ ਪਾਰਟੀ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਅੱਜ ਤੱਕ ਨਿਕਲ ਕੇ ਉੱਭਰ ਆ ਰਹੀ ਆ, ਤਾਂ ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਦਾ ਪਾਰਟੀ ਦਾ ਨਾਮ ਆ। ਤੇ ਉਚੇਚੇ ਤੌਰ ਤੇ ਜੈਨ ਸਾਹਿਬ ਦੇ ਦਫ਼ਤਰ ਬੈਠੇ ਆ।
ਲਗਾਤਾਰ ਆਮ ਚਰਚਾ ਦੇ ਵਿੱਚ ਜਾਂਦੇ ਹਾਂ, ਲੋਕਾਂ ਦੇ ਵਿੱਚ, ਸੱਥਾਂ 'ਚ ਜਾਂਦੇ ਹਾਂ, ਡੇਲੀ ਦੇਖਦੇ ਹਾਂ, ਖਬਰਾਂ ਦੇ ਵਿੱਚ ਵੀ ਤੁਸੀਂ ਵੀ ਸੁਰਖੀਆਂ 'ਚ ਰਹਿੰਦੇ ਹੋ, ਚਰਚਾ ਹੁੰਦੀ ਰਹਿੰਦੀ ਆ ਕਿ ਅੱਜ ਕੱਲ੍ਹ ਲੀਡਰ ਪਲਟੀਆਂ ਬਹੁਤ ਮਾਰ ਰਹੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਇਹ ਦੌਰ ਪੰਜਾਬ ਦੇ ਵਿੱਚ ਜਿਹੜਾ ਨਵਾਂ ਦੌਰ ਸ਼ੁਰੂ ਕੀਤਾ ਵਾ, ਕਿਤੇ ਨਾ ਕਿਤੇ ਬੀਜੇਪੀ ਤੇ ਦੋਸ਼ ਵੀ ਲੱਗਦੇ ਨੇ ਕਿ ਬੀਜੇਪੀ ਕਿਤੇ ਨਾ ਕਿਤੇ ਲੋਕਾਂ ਦੀਆਂ ਬਾਹਾਂ ਮਰੋੜ ਕੇ ਜਾਂ ਪ੍ਰੈਸ਼ਰਾਈਜ਼ ਕਰਕੇ ਜਿਹੜੀ ਕਿ ਲੀਡਰਾਂ ਨੂੰ, ਵੱਡੇ ਵੱਡਿਆਂ ਨੂੰ, ਜਿਨ੍ਹਾਂ ਦੇ ਐਡਾ ਨਾਮ ਰਿਹਾ, ਰਸੂਖ ਰਿਹਾ ਵਾ, ਆਪਣੀ ਪਾਰਟੀ 'ਚ ਲੈ ਕੇ ਆ ਰਹੀ ਆ। ਵਜ੍ਹਾ ਕੀ ਹੈ?
ਪਹਿਲੇ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਜੈ ਸ਼੍ਰੀ ਰਾਮ ਕਵਾਂਗਾ, ਕਿਉਂਕਿ ਤੁਹਾਡਾ ਜਿਹੜਾ ਬੜਾ ਹੀ ਕਹਿੰਦੇ ਨਾ ਕਿ ਆਪਾਂ ਸ਼ਬਦ ਨਹੀਂ ਹੈ ਕਹਿਣ ਨੂੰ ਵੀ ਤੁਸੀਂ ਇੰਨੀ ਪਬਲਿਕ ਦੀ ਵਿੱਚ ਜਾ ਕੇ ਪਬਲਿਕ ਦਾ ਸਾਥ ਲੈ ਕੇ, ਲੋਕਤੰਤਰ ਦੇ ਵਿੱਚ ਚੌਥਾ ਸਤੰਭ ਹੈ ਤੁਹਾਡਾ, ਵੀ ਤੁਸੀਂ ਜਾ ਕੇ ਗੱਲ ਰੱਖਦੇ ਹੋ ਔਰ ਪਬਲਿਕ ਤੱਕ ਸਾਰੀ ਗੱਲ ਪਹੁੰਚਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ, ਚੈਨਲ ਰਾਹੀਂ Desh Duniya ਚੈਨਲ ਦੇ ਸਰੋਤਿਆਂ ਦਾ। ਤੁਸੀਂ ਜਿਹੜੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਬੀਜੇਪੀ ਦੇ ਵਿੱਚ ਆ ਰਹੇ ਹੈ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਹਨਾਂ ਦੇ ਜਿਹੜੇ ਕੈਂਡੀਡੇਟ ਸੀਗੇ ਉਹ ਕਿਹੜੀ ਪਾਰਟੀਆਂ ਦੇ ਸੀਗੇ? ਉਹ ਕਿਆ ਨਿਰੋਲ ਆਮ ਆਦਮੀ ਪਾਰਟੀ ਸੀਗੀ? ਆਮ ਆਦਮੀ ਸੀਗੇ? ਕੋਈ ਕਾਂਗਰਸ ਤੋਂ ਗਿਆ ਸੀ, ਕੋਈ ਅਕਾਲੀ ਦਲ ਤੋਂ ਗਿਆ ਸੀ, ਕੋਈ ਬੀਜੇਪੀ ਤੋਂ ਗਿਆ ਸੀ। ਅੱਜ ਜਿਹੜੇ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤੇ ਆਮ ਐਮਪੀ ਦੇ, ਮੈਂਬਰ ਪਾਰਲੀਮੈਂਟ ਦੇ, ਕਿਹੜੇ ਕੀਤੇ ਨੇ? ਕੋਈ ਕਾਂਗਰਸ ਤੋਂ ਆਇਆ ਹੋਇਆ, ਕੋਈ ਅਕਾਲੀ ਦਲ ਤੋਂ ਆਇਆ ਹੋਇਆ। ਤੇ ਕਿਆ ਆਮ ਆਦਮੀ ਦੇ ਵਿੱਚ ਕੋਈ ਬ- ਐਸਾ ਬੰਦਾ ਨਹੀਂ ਮਿਲਿਆ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਵੀ ਆਪਣੇ ਅਸੀਂ ਆਪਣੇ ਕੈਂਡੀਡੇਟ ਅਨਾਉਂਸ ਕਰ ਲਈਏ? ਇਹ ਸਿਰਫ ਬੀਜੇਪੀ 'ਚ ਲੋਕ ਨਹੀਂ ਆ ਰਹੇ, ਇਹ ਰਾਮ ਰਾਜ੍ਯ ਨੂੰ ਦੇਖਦੇ ਹੋਏ ਭਾਜਪਾ ਜੁਆਇਨ ਕਰ ਰਹੇ ਹੈ, ਕਿਉਂਕਿ ਦੇਸ਼ ਦੇ ਵਿੱਚ ਰਾਮ ਰਾਜ੍ਯ ਦੀ ਲਹਿਰ ਚੱਲ ਰਹੀ ਹੈ। ਭਗਵਾਨ ਸ਼੍ਰੀ ਰਾਮ ਦਾ ਪੰਜ ਸੌ ਸਾਲ ਬਾਅਦ ਮੰਦਿਰ ਬਣਿਆ, ਸੱਤਰ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਕਿਆ ਕਿਸੇ ਨੇ ਕਦੇ ਇਨੀਸ਼ੀਅਲ ਲਿਆ ਸੀਗਾ ਕਿ ਅਸੀਂ ਰਾਮ ਮੰਦਿਰ ਵੀ ਬਣਾਉਣਾ? ਜੇ ਮੋਦੀ ਜੀ ਨੇ ਬਣਵਾਇਆ, ਮੋਦੀ ਦੇ ਭਗਵਾਨ ਸ਼੍ਰੀ ਰਾਮ ਦਾ ਇੰਨੀ ਕਿਰਪਾ ਹੈ ਕਿ ਉਹਨਾਂ ਨੂੰ ਉਹਨਾਂ ਨੇ ਤਾਕਤ ਬਖਸ਼ੀ ਕਿ ਉਹ ਪੰਜ ਸੌ ਸਾਲ ਬਾਅਦ ਭਗਵਾਨ ਸ਼੍ਰੀ ਰਾਮ ਦਾ ਆਪਣੇ ਸਥਾਨ 'ਚ ਵਿਰਾਜਮਾਨ ਕਰ ਸਕੇ। ਮੈਂ ਤੁਹਾਡੇ ਚੈਨਲ ਰਾਹੀਂ ਦੇਸ਼ ਵਾਸੀਆਂ ਨੂੰ ਵਧਾਈ ਵੀ ਦੇਵਾਂਗਾ ਔਰ ਮੋਦੀ ਜੀ ਦਾ ਧੰਨਵਾਦ ਵੀ ਕਰਾਂਗਾ ਕਿ ਸਾਨੂੰ ਉਹਨਾਂ ਨੇ ਇੱਕ ਐਡਾ ਵੱਡਾ ਅਪਰਚੁਨਿਟੀ ਦੇਖਣ ਨੂੰ ਮਿਲੀ। ਸਾਡੇ ਚਾਰ ਲੱਖ ਤੋਂ ਵੱਧ ਸ਼ਹਾਦਤਾਂ ਦੇ ਦਿੱਤੀਆਂ ਸਵੈਮ ਸੇਵਕਾਂ ਨੇ, ਤਾਂ ਜਾ ਕੇ ਉਹ ਮੰਦਿਰ ਬਣਿਆ। ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਬੰਦੇ ਬੀਜੇਪੀ 'ਚ ਆ ਰਹੇ ਆ, ਕਿਉਂ ਨਾ ਆਉਣ ਬੀਜੇਪੀ 'ਚ? ਬੀਜੇਪੀ ਦੇਸ਼ ਦਾ ਵਿਕਾਸ ਕਰ ਰਹੀ ਹੈ।
ਕਿਉਂਕਿ ਲੋਕ ਕਹਿ ਰਹੇ ਨੇ, ਦੇਖੋ ਜੋ ਗਰਾਊਂਡ ਜ਼ੀਰੋ ਦੇ ਰਿਪੋਰਟ ਅਸੀਂ ਹਲਕੇ 'ਚ ਵਿਚਰਦੇ ਹਾਂ, ਤੁਸੀਂ ਜਿਹੜੀਆਂ ਹੁਣ ਗੱਲਾਂ ਕਰ ਰਹੇ ਹੋ ਕਿ ਦੋ ਹਜ਼ਾਰ ਚੋਣਾਂ ਦੇ ਵਿੱਚ ਬੀਜੇਪੀ ਕੋਲ ਰਾਮ ਮੰਦਰ ਤੋਂ ਇਲਾਵਾ ਹੋਰ ਕੋਈ ਮੁੱਦਾ ਹੀ ਹੈ ਨਹੀਂਗਾ, ਫਿਰ ਇਹਨੂੰ ਇਹ ਧਰਮ ਦੀ ਸਿਆਸਤ ਸਮਝਿਆ ਜਾਵੇ ਵੀ ਇਹ ਬੀਜੇਪੀ ਧਰਮ ਦੀ ਸਿਆਸਤ ਕਰ ਰਹੀ ਆ, ਜਿੱਦਾਂ ਤੁਸੀਂ ਆਪ ਕਹਿ ਕੇ ਹਟੇ ਹੋ?
ਬਿਲਕੁਲ ਨਹੀਂ ਧਰਮ ਦੀ ਸਿਆਸਤ, ਤਿੰਨ ਸੌ ਸੱਤਰ ਤੋੜੀ, ਬੀਜੇਪੀ ਕੋਲ ਮੁੱਦੇ ਬਹੁਤ ਨੇ। ਮੈਂ ਇੱਕ ਜਨਰਲ ਗੱਲ ਕੀਤੀ ਹੈ ਵੀ ਲੋਕ ਰਾਮ ਰਾਜ੍ਯ ਨੂੰ ਦੇਖਦੇ ਹੋਏ ਬੀਜੇਪੀ ਜੁਆਇਨ ਕਰ ਰਹੇ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਧਰਮ ਦੀ ਸਿਆਸਤ ਕਰਦੇ ਹਾਂ। ਬੀਜੇਪੀ ਨੇ ਨਾ ਕਦੇ ਧਰਮ ਦੀ ਸਿਆਸਤ ਕੀਤੀ ਹੈ ਤੇ ਨਾ ਕਰਦੀ ਹੈ। ਬੀਜੇਪੀ ਨੇ ਕਿਹਾ, ਮੋਦੀ ਜੀ ਨੇ ਕਰਤਾਰਪੁਰ ਲਾਂਘਾ ਨਹੀਂ ਖੋਲ੍ਹਿਆ? ਸੱਤਰ ਸਾਲ 'ਚ ਇਹ ਨਹੀਂ ਖੋਲ੍ਹ ਪਾਏ।
ਬੀਜੇਪੀ, ਮੋਦੀ ਜੀ ਕੀ ਨਹੀਂ ਕਰ ਰਹੇ? ਕਿਹੜੇ ਧਰਮ ਵਾਸਤੇ ਮੋਦੀ ਜੀ ਕੰਮ ਨਹੀਂ ਕਰ ਰਹੇ?
ਧਰਮ ਦੇ ਨਾਲ ਜਾਂ ਚੋਣ ਦੇ ਨਾਲ ਚੀਜ਼ਾਂ ਇਹ ਜੋੜ ਕੇ ਕਿਉਂ ਦੇਖਣ ਜਾ ਰਹੀਆਂ ਨੇ? ਅਗਰ ਤੁਸੀਂ ਇਨੀਸ਼ੀਏਟਿਵ ਲਿਆ ਜਾਂ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਠੀਕ ਆ, ਸਮਾਜ ਦੇ ਹਿੱਤ 'ਚ ਜੇਕਰ ਪ੍ਰਾਈਮ ਮਿਨਿਸਟਰ ਨੇ ਕੋਈ ਕੰਮ ਕੀਤੇ ਨੇ, ਲੋਕ ਭਲਾਈ ਦੇ ਵਿੱਚ ਕੀਤੇ, ਲੋਕ ਫੇਵਰ 'ਚ ਕੀਤੇ ਆ, ਤਾਂ ਲੋਕ ਉਹਨਾਂ ਨੂੰ ਸਲਾਹੁਣਗੇ। ਪਰ ਚੋਣਾਂ ਦੇ ਨਾਲ ਇਹ ਚੀਜ਼ਾਂ ਨੂੰ ਜੋੜ ਕੇ ਦੇਖਿਆ ਜਾ ਰਿਹਾ। ਚੋਣਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਪਿਆ ਵਾ ਵੀ ਇਹਦੇ ਨਾਲ ਆਮ ਲੋਕਾਂ 'ਚ ਕੀ ਮੈਸੇਜ ਆਏਗਾ? ਇਹ ਧੋਖਾ ਪਾਰਟੀਆਂ ਨਾਲ ਹੋ ਰਿਹਾ, ਜਿਹੜੇ ਲੀਡਰ ਬਦਲ ਕੇ ਜਾ ਰਿਹਾ, ਕਿ ਆਮ ਜਨਤਾ ਨਾਲ ਧੋਖਾ ਹੋ ਰਿਹਾ? ਤੁਹਾਡੀ ਨਿਗਾਹ ਦੇ ਵਿੱਚ ਧੋਖਾ ਕਿਹਦੇ ਨਾਲ ਆ?
ਧੋਖਾ ਕਿਸੇ ਨਾਲ ਨਹੀਂ ਹੈ। ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਚਾਰ ਸੌ ਪਾਰ ਬੀਜੇਪੀ ਜਾ ਰਹੀ ਹੈ। ਹਰ ਕੋਈ ਚਾਹੁੰਦਾ ਹੈ ਕਿ ਮੈਂ ਨਵੀਂ ਕਿਸ਼ਤੀ 'ਚ, ਜਿਹੜੀ ਵੇਵ ਹੁੰਦੀ ਹੈ ਨਾ ਤੂਫਾਨ, ਵੀ ਮੈਂ ਉਸ ਤੂਫਾਨ ਵੱਲ ਭੱਜਾਂ। ਜੇ ਤੂਫਾਨ ਦੇ ਉਲਟ ਭੱਜਾਂਗੇ, ਤੂਫਾਨ ਤੋਂ ਪਿੱਛੇ ਆਵਾਂਗੇ। ਹਰ ਬੰਦਾ ਚਾਹੁੰਦਾ ਕਿ ਮੈਂ ਤਰੱਕੀ ਵੱਲ ਜਾਵਾਂ, ਤੇ ਇਸ ਕਰਕੇ ਬੀਜੇਪੀ ਚ ਆ ਰਹੇ ਨੇ।
ਫਿਰ ਸਮਾਂ ਰਹਿੰਦਿਆਂ ਹੀ ਕਿਉਂ ਨਹੀਂ ਲੀਡਰ ਗਏ ਹੈਗੇ? ਹੁਣੀ ਲੋਕਾਂ ਨੂੰ ਪਾਰਟੀਆਂ ਬਦਲੀਆਂ ਲੀਡਰਾਂ ਨੂੰ ਕਿਉਂ ਯਾਦ ਆ ਰਹੀਆਂ ਨੇ?
ਇਹ ਹਮੇਸ਼ਾ ਚੁਣਾਵਾਂ 'ਚ ਹੀ ਹੁੰਦਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ
ਇਹੀ ਲੋਕਾਂ 'ਚ ਆਮ ਗੱਲ ਚੱਲਦੀ ਆ। ਅਗਰ ਤੁਸੀਂ ਕਿਸੇ ਪਾਰਟੀ ਦੀਆਂ ਨੀਤੀਆਂ ਤੋਂ ਇੰਸਪਾਇਰ ਹੋ ਜਾਂ ਕਿਸੇ ਬੰਦੇ ਤੋਂ ਇੰਸਪਾਇਰ ਹੋ ਤਾਂ ਤੁਸੀਂ ਪਹਿਲਾਂ ਜਾਓ। ਲਾਸਟ ਚੋਣਾਂ ਜਿੱਥੇ ਮੋਮੈਂਟ ਤੇ ਆ ਕੇ ਤੁਸੀਂ ਪਲਟੀ ਮਾਰ ਜਾਂਦੇ ਹੋ, ਲੋਕਾਂ ਨੂੰ ਪੁੱਛ-ਗਿੱਛ ਵੀ ਨਹੀਂ ਕਰਦੇ। ਜਿੱਦਾਂ ਕਿ ਹੁਣ ਮੈਂ ਗੱਲ ਕਰਾਂ ਤਾਂ ਵੱਡਾ ਨਾਮ ਆ ਲੁਧਿਆਣਾ ਸ਼ਹਿਰ 'ਚ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਸੰਜੇ ਤਲਵਾੜ ਹੋਣ ਦੇ ਨਾਲ ਨੇ, ਜ਼ਿਲ੍ਹਾ ਪ੍ਰਧਾਨ ਦੇ ਨਾਲ ਇੱਕ ਦਿਨ ਜਾਂ ਦੋ ਦਿਨ ਪਹਿਲਾਂ ਕੰਪੇਨ ਕਰਦੇ ਰਹੇ ਆ, ਹਲਕਾ ਪੂਰਬੀ 'ਚ ਘੁੰਮਦੇ ਰਹੇ ਆ, ਔਰ ਉਹਨਾਂ ਦੀ ਸਟੇਟਮੈਂਟ ਕਿ ਸਾਨੂੰ ਈਵਨ ਤੱਕ ਨਹੀਂ ਪਤਾ ਲੱਗਣ ਦਿੱਤਾ, ਉਹਨਾਂ ਨੇ ਗਨਮੈਨਾਂ ਨੂੰ, ਉਹਨਾਂ ਦੇ ਘਰ ਦੇ ਜੀਆਂ ਨੂੰ ਪਤਾ ਨਹੀਂ ਲੱਗਣ ਦਿੱਤਾ। ਅਗਰ ਕੋਈ ਪਾਰਟੀ ਕਿਸੇ ਲੀਡਰ ਨੂੰ ਲੈ ਕੇ ਆਉਂਦੀ ਆ ਤਾਂ ਕਿਤੇ ਨਾ ਕਿਤੇ ਪਹਿਲਾਂ ਪਲੈਨਿੰਗਾਂ ਚੱਲਦੀਆਂ, ਅੰਦਰ ਖਾਤੇ ਗੱਲਾਂ ਚੱਲਦੀਆਂ ਹੋਣਗੀਆਂ। ਜਾਂ ਮੈਂ ਲਾਸਟ ਮੋਮੈਂਟ ਤਾਂ ਬੰਦਾ ਜਾਂਦਾ ਨਹੀਂ ਹੈਗਾ।
ਤੁਸੀਂ ਬਿੱਟੂ ਜੀ ਦੀ ਇੰਟਰਵਿਊ ਸੁਣੀ ਹੈ? ਉਹ ਕਹਿੰਦੇ ਮੈਂ ਹੈਰਾਨ ਸੀ ਵੀ ਜੈਰਾਮ ਰਮੇਸ਼ ਨੇ ਇਹ ਗੱਲ ਕਹੀ, ਚਿੱਠੀ ਲਿਖੀ ਵੀ ਅਸੀਂ ਅਯੋਧਿਆ ਨਹੀਂ ਜਾਣਾ। ਅਯੋਧਿਆ ਮੋਦੀ ਜੀ ਨੇ ਨਿਯੋਤਾ ਨਹੀਂ ਦਿੱਤਾ ਸੀ, ਉਹਨਾਂ ਦੇ ਟਰਸਟ ਨੇ ਨਿਯੋਤਾ ਦਿੱਤਾ ਸੀ। ਤੇ ਧੱਕਾ ਤਾਂ ਲੱਗੇਗਾ ਨਾ। ਭਗਵਾਨ ਰਾਮ ਸਭ ਦੇ ਨੇ, ਭਗਵਾਨ ਗੁਰੂ ਨਾਨਕ ਦੇਵ ਸਭ ਦੇ ਨੇ, ਸਭ ਦੇ ਘਰਾਂ 'ਚ ਹੈ। ਮੇਰੇ ਵੀ ਭਗਵਾਨ ਸ਼੍ਰੀ ਰਾਮ ਦੀ ਫੋਟੋ ਪਿੱਛੇ ਲੱਗੀ ਹੋਈ ਹੈ, ਠੀਕ ਹੈ। ਕਿਤੇ ਨਾ ਕਿਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਫੋਟੋ ਲੱਗੀ ਮੇਰੇ ਘਰ ਦੇ ਵਿੱਚ। ਇਹ ਨਹੀਂ ਕਹਿ ਸਕਦੇ ਕਿ ਬਿੱਟੂ ਜੀ ਹੁਣ ਕਿਉਂ ਆਏ। ਸੁਸ਼ੀਲ ਰਿੰਕੂ ਆ ਗਿਆ, ਦੇਖੋ ਮੌਜੂਦਾ ਕੈਂਡੀਡੇਟ ਸੀ ਇਹਨਾਂ ਦਾ, ਛੱਡ ਕੇ ਆਇਆ। ਸੀਤਨ ਅੰਗੁਰਾਲ ਦੋ ਸਾਲ ਐਮ ਐਲ ਏ ਰਿਹਾ, ਤਿੰਨ ਸਾਲ ਦੀ ਮੈਂਬਰਸ਼ਿਪ ਛੱਡ ਕੇ ਆਇਆ। ਉਹਨੂੰ ਲੱਗਿਆ ਕਿ ਬੀਜੇਪੀ ਵਧੀਆ ਕੰਮ ਕਰ ਰਹੀ ਹੈ, ਤਾਂ ਉਹ ਆਮ ਆਦਮੀ ਪਾਰਟੀ ਨੂੰ ਧੱਕਾ ਮਾਰ ਕੇ ਆਇਆ। ਔਰ ਤੁਸੀਂ ਇੱਕ ਗੱਲ ਦੇਖੋ,
ਤੇ ਸਰ, ਅਗਰ ਬੀਜੇਪੀ ਅਗਰ ਇੰਨੀ ਵਧੀਆ ਪਾਰਟੀ ਸੀਗੀ ਤਾਂ ਫਿਰ ਉਹ ਚੋਣ ਹੀ ਆਮ ਆਦਮੀ ਪਾਰਟੀ ਵੱਲੋਂ ਕਿਉਂ ਲੜੀ? ਲੋਕਾਂ 'ਚ ਇਹੀ ਤਾਂ ਚਰਚਾ ਚੱਲ ਰਹੀ ਆ ਕਿ ਚੋਣ ਹੀ ਬੀਜੇਪੀ ਤੋਂ ਲੜ ਲੈਂਦੇ ਹੋ ਫਿਰ।
ਹੁਣ ਲੜਨਗੇ ਨਾ ਬੀਜੇਪੀ ਤੋਂ,
ਪਰ ਹਾਲੇ ਤਾਂ ਦੋ ਸਾਲ ਦੀ ਵੇਟ ਕਰਨੀ ਪਏਗੀ।
ਐਮਪੀ ਸੁਸ਼ੀਲ ਰਿੰਕੂ ਤਾਂ ਲੜ ਰਿਹਾ ਨਾ।
ਤੁਸੀਂ ਐਮਐਲਏ ਦੀ ਗੱਲ ਕਰ ਰਹੇ ਹੋ ਜਿਹੜੇ ਅੰਗੁਰਾਲ ਜੀ ਆਏ ਨੇ,
ਉਹ ਮੈਂ ਇੱਕ ਗੱਲ ਕੀਤੀ ਵੀ ਉਹ ਆਪਣੀ ਮੈਂਬਰਸ਼ਿਪ, ਤੁਸੀਂ ਕਿਹਾ ਵੀ ਪਹਿਲੇ ਕਿਉਂ ਨਹੀਂ ਆਉਂਦੇ, ਤੁਸੀਂ ਕਿਹਾ ਨਾ ਵੀ ਪਹਿਲੇ ਕਿਉਂ ਨਹੀਂ ਆਉਂਦੇ, ਤਾਂ ਮੈਂ ਕਹਿ ਰਿਹਾ ਵੀ ਉਹ ਇਸ ਕਰਕੇ ਪਹਿਲੇ ਆਏ ਨੇ ਵੀ ਉਹਨਾਂ ਨੂੰ ਲੱਗਿਆ ਕਿ ਮੋਦੀ ਜੀ ਅੱਛਾ ਕੰਮ ਕਰ ਰਿਹਾ, ਦੇਸ਼ ਤਰੱਕੀ ਵੱਲ ਜਾ ਰਿਹਾ, ਦੇਸ਼ ਤੀਜੇ ਨੰਬਰ ਦੀ ਅਰਥ ਵਿਵਸਥਾ ਬਣਨ ਜਾ ਰਿਹਾ ਵਰਲਡ ਦੇ ਵਿੱਚ, ਉਹ ਤਾਂ ਇਸ ਕਰਕੇ ਬੀਜੇਪੀ 'ਚ ਆਏ ਨੇ।
ਟੈਨਿਓਰ ਆਪਣੀ ਟੈਨਿਓਰ ਦੇ ਵਿੱਚ ਆਏ ਨੇ। ਪਰ ਜਨ ਸਾਹਿਬ, ਲੋਕਾਂ ਨੂੰ ਇਹ ਗੱਲਾਂ ਨਹੀਂ ਹਜਮ ਹੋ ਰਹੀਆਂ ਹੈਗੀਆਂ। ਤੁਸੀਂ ਕਹਿ ਰਹੇ ਹੋ ਇੱਕ ਕਰਵ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਲੀਡਰ ਵੀ ਬਿੱਟੂ ਜੀ ਵੀ ਸਟੇਟਮੈਂਟ ਦਿੰਦੇ ਆ ਜਾਂ ਜਿਹੜੇ ਲੀਡਰ ਮਰਜ ਹੋ ਕੇ ਬੀਜੇਪੀ 'ਚ ਜਾ ਰਹੇ ਨੇ ਸਟੇਟਮੈਂਟ ਦੇ, ਪਰ ਆਮ ਲੋਕਾਂ ਨੂੰ ਗੱਲਾਂ ਨਹੀਂ ਹਜਮ ਹੋ ਰਹੀਆਂ ਹੈਗੀਆਂ। ਲੋਕੀ ਲੋਕੀ ਸਮਝਦੇ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਈਡੀ ਔਰ ਬੜੀ ਵੱਡੀ ਸਿਆਸਤ ਔਰ ਬੜੀ ਵੱਡੀ ਰਾਜਨੀਤੀ ਹੋ ਰਹੀ ਆ, ਜਿਹੜੀ ਕਿ ਆਮ ਲੋਕਾਂ ਦੀ ਨਿਗਾਹ ਤਾਂ ਨਿਗਾਹ ਤੋਂ ਪਰਦਿਆਂ ਤੋਂ ਪਰੇ ਆ। ਔਰ ਪਤਾ ਬੀਜੇਪੀ ਵਾਲਿਆਂ ਨੂੰ ਵੀ ਸਭ ਕੁਝ ਹੁੰਦਾ ਵਾ, ਪਰ ਹੁੰਦੇ ਸੁੰਦੇ ਵੀ ਬੀਜੇਪੀ ਲੀਡਰ ਨਹੀਂ ਬੋਲਦੇ ਹੈਗੇ।
ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਕੇਜਰੀਵਾਲ ਨੇ ਆਪਣੇ ਮੰਤਰੀ ਅੰਦਰ ਕਰਾਏ ਤੇ ਉਦੋਂ ਈਡੀ ਨਹੀਂ ਸੀਗੀ, ਉਦੋਂ ਵਿਜੀਲੈਂਸ ਨਹੀਂ ਸੀਗੀ। ਅੱਜ ਉਹਨੂੰ ਵੀ ਈਡੀ ਨੇ ਪੁੱਛਿਆ, ਬੁਲਾਇਆ ਪੁੱਛਗਿੱਛ ਕਰਨ ਲਈ, ਤੇ ਅੱਜ ਈਡੀ ਮੋਦੀ ਨੇ ਭੇਜਤੀ। ਆਪ ਕਰਨ ਤੇ ਸਭ ਕੁਝ ਠੀਕ ਹੈ, ਦੂਜਾ ਕਰੇ ਤੇ ਫਿਰ ਮੈਂ ਹੁਣ ਚੈਨਲ ਦੇ ਵਿੱਚ ਨਹੀਂ ਬੋਲਣਾ ਚਾਹੁੰਦਾ ਇਹੋ ਜਿਹੀ ਗੱਲ।
ਨਹੀਂ ਦੱਸੋ, ਪਤਾ ਕੀ ਗੱਲ, ਦੇਖੋ ਇਹ ਆਮ ਜਨਤਾ ਜਿਹੜੀ ਕੈਮਰੇ ਮੂਹਰੇ ਦੇਖਦੇ, ਅਸੀਂ ਵੀ ਤੁਹਾਨੂੰ ਤਾਂ ਹੀ ਤਿੱਖੇ ਸਵਾਲ ਕਰ ਰਹੇ ਹਾਂ। ਇਹ ਜਨਤਾ ਦੇ ਸਵਾਲ ਆ, ਬਾਕੀ ਲੋਕਾਂ ਤੱਕ ਇਹ ਰਿਪਲਾਈ ਵਧੀਆ ਜਾਣਾ ਚਾਹੀਦਾ। ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ, ਜ਼ਿਲ੍ਹਾ ਸਕੱਤਰ ਹੋ, ਜਿਹੋ ਜਿਹੀ ਜ਼ਿਲ੍ਹਾ ਪ੍ਰਧਾਨ ਹਰੀਸ਼ ਧੀਮਾਨ ਜੀ ਨੇ ਸਟੇਟਮੈਂਟ ਦੇਣੀ ਉਹੋ ਜਿਹੀ ਤੁਸੀਂ ਦੇਣੀ ਆ। ਲੋਕਾਂ ਤੱਕ ਇਹੀ ਮੈਸੇਜ ਜਾਣਾ ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਨਾ, ਜੋ ਕਿ ਪਰਦਾ ਹੈ ਤਾਂ ਪਰਦਾ ਚੱਕੋ।
ਕਹਿੰਦੇ ਆ ਨਾ ਵੀ ਸਾਡਾ ਕੁੱਤਾ ਕੁੱਤਾ, ਦੂਜੇ ਦਾ ਕੁੱਤਾ ਟੋਮੀ, ਇੱਦਾਂ ਦੀ ਕਹਾਵਤ ਹੈ ਨਾ। ਤੇ ਉਹ ਗੱਲ ਤੁਸੀਂ ਕਹਿ ਰਹੇ ਹੋ ਵੀ ਜੇ ਮੋਦੀ ਜੀ ਨੇ ਈਡੀ ਭੇਜ ਦਿੱਤੀ ਹੈ, ਈਡੀ ਤਾਂ ਆਪਣਾ ਕੰਮ ਕਰ ਰਹੀ ਹੈ, ਸਰਕਾਰੀ ਏਜੰਸੀ ਹੈ, ਨਾ ਕਿ ਉਹ ਪ੍ਰਾਈਵੇਟ ਏਜੰਸੀ ਹੈ ਵੀ ਜਿਹੜੇ ਮੋਦੀ ਜੀ ਕਹਿ ਤਾਂ ਚਲੋ ਜੀ ਈਡੀ ਪਹੁੰਚ ਜਾਏਗੀ।
ਸਰ, ਰੋਜ਼ ਖਬਰਾਂ ਚੱਲਦੀਆਂ, ਨੈਸ਼ਨਲ ਚੈਨਲ ਵਾਲੇ ਖਬਰਾਂ ਚਲਾ ਰਹੇ ਨੇ ਔਰ ਤੁਸੀਂ ਦੇਖਦੇ ਹੋ ਕਿ ਜਦੋਂ ਇੰਡੀਆ ਅਲਾਇੰਸ ਹੋਇਆ, ਹਰ ਪਾਰਟੀ ਦੇ ਲੀਡਰ ਜਿਹੜਾ ਇੰਡੀਆ ਅਲਾਇੰਸ ਹੋਇਆ ਇਹੀ ਸਟੇਟਮੈਂਟਾਂ ਦੇ ਰਹੇ ਨੇ। ਕਿਤੇ ਨਾ ਕਿਤੇ ਇਹ ਸਿਆਸਤ ਆ ਚੋਣਾਂ ਦੇ ਵਿੱਚ ਆਣ ਕੇ ਜਿਹੜੇ ਉਸ ਕੇਜਰੀਵਾਲ ਦੀ ਗੱਲ ਕਰੀਏ ਜਿਹੜਾ ਉਹਨਾਂ ਨੂੰ ਅੰਦਰ ਦਿੱਤਾ, ਜੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਈਡੀ ਨੇ ਆਪਣਾ ਪ੍ਰੈਸ਼ਰ ਦਿਖਾਇਆ ਲੋਕਾਂ ਨੂੰ, ਤਾਂ ਹੀ ਜਿਹੜੇ ਕਿ ਐਮਪੀ ਐਡੇ ਵੱਡੇ ਵੱਡੇ ਚਿਹਰੇ ਮਰਜ ਹੋਏ ਨੇ।
ਸ਼੍ਰੀਮਾਨ ਜੀ, ਸੱਤਰ ਸਾਲ ਕਾਂਗਰਸ ਰਹੀ ਹੈ, ਕਿਆ ਕਾਂਗਰਸ ਕੋਲ ਈਡੀ ਨਹੀਂ ਸੀ ਉਸ ਟਾਈਮ? ਉਦੋਂ ਨਹੀਂ ਉਹਨਾਂ ਨੇ ਉਹ ਉਹ ਨਹੀਂ ਚਲਾ ਸਕੇ? ਈਡੀ ਆਪਣਾ ਕੰਮ ਆਪ ਕਰਦੀ ਹੈ। ਸ਼ਰਾਬ ਘੋਟਾਲਾ ਹੋਇਆ, ਇੱਕੀ ਬੰਦੇ ਸੰਗਰੂਰ 'ਚ ਮਰੇ ਹੈ, ਔਰ ਕਿਉਂ ਮਰੇ ਨੇ? ਜ਼ਹਿਰੀਲੀ ਸ਼ਰਾਬ। ਇਹ ਕਹਿੰਦਾ ਸੀ ਮੇਰੇ ਕੋਲ ਰੈਵਨਿਊ ਪਲੱਸ ਸਟੇਟ ਬਣਾਊਂਗਾ, ਕਿਉਂ ਕਰਜ਼ਾ ਲੈ ਰਿਹਾ? ਹੁਣ ਫੇਰ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਲੈ ਰਿਹਾ। ਇਹਦਾ ਮਤਲਬ ਕਰਜ਼ੇ ਆਪਣਾ ਪੰਜਾਬ ਦਾ ਬੱਚਾ ਬੱਚਾ ਕਰਜ਼ਾ ਹੀ ਕਰਕੇ ਜਾਣਾ ਇਹਨੇ। ਇੰਨੀਆਂ ਐਡਾਂ ਲੱਗ ਰਹੀਆਂ, ਕਿੱਥੋਂ ਲੱਗ ਰਹੀਆਂ? ਤੁਸੀਂ ਕਹਿੰਦੇ ਹੋ ਵੀ ਇਹ ਕਹਿੰਦਾ ਸੀ ਮੈਂ ਸੂਬਾ ਪਲੱਸ ਕਰਾਂਗਾ, ਆਪਣਾ ਰੈਵਨਿਊ ਪਲੱਸ ਕਰਾਂਗਾ ਸੂਬਾ, ਕਿੱਥੇ ਹੋਇਆ ਜੀ? ਦੱਸੋ ਮੈਨੂੰ। ਇਹਦਾ ਮਤਲਬ ਇਹ ਆਪਣੇ ਘਰ ਭਰ ਗਏ। ਦਸ ਦਸ ਹਜ਼ਾਰ ਕਰੋੜ ਦਾ ਸ਼ਰਾਬ ਘੋਟਾਲਾ ਹੈ, ਤੁਸੀਂ ਕਦੇ ਚੈੱਕ ਕੀਤਾ? ਉਨੱਤੀ ਕਰੋੜ ਰੁਪਇਆ ਦੇ ਘਰ ਤੇ ਲੱਗਿਆ। ਇਹ ਕਹਿੰਦਾ ਸੀ ਮੈਂ ਸਰਕਾਰੀ ਕੋਠੀ 'ਚ ਰਹੂੰਗਾ, ਫਲਾਈਓਵਰ ਫਲੈਟ 'ਚ ਨਹੀਂ ਰਹੂੰਗਾ। ਕਿੱਥੋਂ ਲੱਗ ਗਿਆ ਉਨੱਤੀ ਕਰੋੜ ਰੁਪਇਆ ਦੇ ਘਰ 'ਚ? ਜਦੋਂ ਇਹ ਇਹਨੇ ਭਾਜਪਾ ਸਰਕਾਰ ਬਣਾਈ, ਉਦੋਂ ਤਾਂ ਇਹਦੇ ਕੋਲ ਕੁਝ ਨਹੀਂ ਸੀਗਾ। ਉਦੋਂ ਕਹਿੰਦਾ ਮੈਂ ਕਾਰ ਨਹੀਂ ਲੈਣੀ। ਅੱਜ ਭਗਵੰਤ ਮਾਨ ਦੇ ਨਾਲ ਸੌ ਗੱਡੀਆਂ ਘੁੰਮਦੀਆਂ, ਉਹਦੀ ਘਰ ਵਾਲੀ ਨਾਲ ਸੌ ਗੱਡੀਆਂ ਜਾਂਦੀਆਂ, ਉਹਦੀ ਮਾਂ ਨਾਲ ਸੌ ਗੱਡੀਆਂ ਜਾਂਦੀਆਂ, ਠੀਕ ਹੈ।
ਇਹ ਕਿਤੇ ਨਾ ਕਿਤੇ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ। ਜਦੋਂ ਅਸੀਂ ਵੀ ਸਵਾਲ ਕਰਦੇ ਆ ਤਾਂ ਹੁਣ ਕਹਿੰਦੇ ਪ੍ਰੋਟੋਕੋਲ ਆ।
ਇਹਦਾ ਮਤਲਬ
ਪਹਿਲਾਂ ਜਦੋਂ ਕੈਮਰੇ ਮੂਹਰੇ ਸਟੇਟਮੈਂਟ ਜਦੋਂ ਲੋਕ ਪੁੱਛਦੇ ਸੀਗੇ, ਉਦੋਂ ਕਹਿੰਦੇ ਸੀ ਕਿ ਅਸੀਂ ਆਮ ਬੰਦੇ, ਆਮ ਘਰਾਂ ਚੋਂ ਆਏ ਹੋਏ ਆ, ਤੇ ਬਾਅਦ ਵਿੱਚ ਪ੍ਰੋਟੋਕੋਲ ਦਾ ਹਵਾਲਾ ਦੇ ਦਿੰਦੇ ਆ।
ਅੱਜ ਇਹਨਾਂ ਨੂੰ ਮੁਰਗੀ ਖਾਨਾ ਲੱਗ ਰਿਹਾ। ਉਦੋਂ ਇਹ ਮੁਰਗੀ ਖਾਨਾ ਦੱਸਦੇ ਸੀ, ਹੁਣ ਆਹ ਮੁਰਗੀ ਖਾਨੇ 'ਚ ਰਹਿ ਰਿਹਾ, ਇਹਦਾ ਮਤਲਬ ਸਿਕਿਉਰਿਟੀ 'ਚ ਰਹਿ ਰਿਹਾ। ਪਬਲਿਕ ਮਰ ਰਹੀ ਹੈ, ਅੱਜ ਵੀ ਕਈ ਜਗ੍ਹਾ 'ਤੇ ਗੋਲੀਆਂ ਚੱਲੀਆਂ। ਲਾਅ ਐਂਡ ਆਰਡਰ ਕਿੱਥੇ ਹੈ? ਪਰ ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਪੁਲਿਸ ਪ੍ਰਸ਼ਾਸਨ ਦੀ ਸੁਰੱਖਿਆ 'ਚ ਲੱਗਾ ਹੋਇਆ। ਕੱਲ੍ਹ ਮੈਂ ਥਾਣੇ ਜਾ ਕੇ ਆਇਆ, ਚਾਰ ਬੰਦੇ ਸੀ ਥਾਣੇ ਦੇ ਵਿੱਚ, ਔਰ ਸਵੇਰੇ ਅੱਠ ਬੰਦਿਆਂ ਨੇ ਹਾਈ ਕੋਰਟ ਜਾਣਾ ਕੇਸਾਂ ਦੇ ਰਿਕਾਰਡਿੰਗ ਤੇ, ਉਹ ਕਿੱਧਰ ਜਾਣਗੇ ਜੀ? ਸਟਾਫ ਕਿੱਥੇ ਜਾਊਗਾ? ਸੌ ਸੌ ਬੰਦਾ ਤਾਂ ਇੱਕ ਇੱਕ ਬੰਦਾ ਲੈ ਕੇ ਘੁੰਮ ਰਿਹਾ। ਅੱਜ ਰਾਘਵ ਚੱਢਾ ਕਿੱਥੇ ਹੈ? ਕਿਉਂ ਨਹੀਂ ਬਿਆਨ ਆ ਰਿਹਾ? ਅੱਖ ਦਾ ਆਪਰੇਸ਼ਨ ਕਰਾਉਣ ਲਈ ਉਹ ਕਹਿੰਦਾ ਮੈਨੂੰ ਇੰਗਲੈਂਡ ਜਾਣਾ ਪੈ ਰਿਹਾ। ਮੁਹੱਲਾ ਕਲੀਨਿਕ ਕਿੱਥੇ ਨੇ?
ਲੋਕਾਂ ਨੂੰ ਤਾਂ ਕਹਿੰਦੇ ਤੁਸੀਂ ਮੁਹੱਲਾ ਕਲੀਨਿਕ 'ਚ ਜਾ ਕੇ ਇਲਾਜ ਕਰਾਓ।
ਅੱਛਾ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਹਵਾਲਾ ਕਿਤੇ ਬਿੱਟੂ ਜੀ ਦੀ ਸਟੇਟਮੈਂਟ ਤਾਂ ਨਹੀਂ ਕਿ ਬਿੱਟੂ ਜੀ ਨੇ ਸਟੇਟਮੈਂਟ ਦਿੱਤੀ, ਤੁਸੀਂ ਵੀ ਉਹੀ ਗੱਲਾਂ ਕਰ ਰਹੇ ਹੋ। ਪਰ ਜੇ ਤੁਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹੋ, ਮੁਹੱਲਾ ਕਲੀਨਿਕ ਤਾਂ ਆਲ ਸਾਰੇ ਵਾਸਤੇ ਆਲ ਓਵਰ ਖੋਲ੍ਹਿਆ। ਤੁਹਾਡੇ ਬੀਜੇਪੀ ਲੀਡਰ ਕਿੰਨੇ ਕੁ ਮੁਹੱਲਾ ਕਲੀਨਿਕ ਦੇਖੇ ਅੱਜ ਤੱਕ ਅਸੀਂ ਲੋਕਾਂ ਨੇ?
ਤੇ ਅਸੀਂ ਇੰਗਲੈਂਡ ਵੀ ਨਹੀਂ ਜਾਂਦੇ ਇਲਾਜ ਕਰਾਉਣ।
ਨਹੀਂ, ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਕਿਤੇ ਤਾਂ ਜਾਂਦੇ ਆ ਪ੍ਰਾਈਵੇਟ ਹਸਪਤਾਲਾਂ 'ਚ, ਕਿਤੇ ਤਾਂ ਅਗਲਾ ਜਾਂਦਾ ਜਿੰਨੀ ਕੁ ਉਹਦੀ ਅਪਰੋਚ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਇਹ ਤੁਹਾਡੇ ਲੀਡਰ ਵੀ ਤਾਂ ਜਾਂ ਜਿਹੜੇ ਹੋਰ ਲੀਡਰ ਨੇ, ਅੱਜ ਤੱਕ ਦਿਖਾ ਦਿਓ ਵੀ ਕਿਹੜੇ ਮੁਹੱਲਾ ਕਲੀਨਿਕਾਂ 'ਚ ਗਏ ਨੇ।
ਨਹੀਂ, ਕਿਉਂ ਨਹੀਂ ਜਾ ਰਹੇ? ਸਾਡੇ ਪੰਜ ਭਾਈ ਸਾਹਿਬ, ਇੰਗਲੈਂਡ ਵੀ ਨਹੀਂ ਗਏ ਕੋਈ ਇਲਾਜ ਕਰਾਉਣ, ਠੀਕ ਹੈ ਨਾ? ਜਿਹਦੀ ਜਿੰਨੀ ਸਮਰੱਥਾ ਉਹ ਆਪਣਾ ਇਲਾਜ ਕਰਾਉਂਦਾ। ਕੋਈ ਮੁਹੱਲਾ ਕਲੀਨਿਕ 'ਚ ਵੀ ਕਰਾਉਂਦਾ, ਕੋਈ ਸਿਵਲ ਹਸਪੀਟਲ ਵੀ ਕਰਾਉਂਦਾ। ਕਿਸੇ ਕੋਲ ਚਾਰ ਪੈਸੇ ਹੈਗੇ ਤਾਂ ਉਹ ਪ੍ਰਾਈਵੇਟ ਹਸਪੀਟਲ 'ਚ ਵੀ ਜਾਂਦਾ। ਪੰਜ ਲੱਖ ਦਾ ਗੌਰਮੈਂਟ ਦਾ ਇੰਸ਼ੋਰੈਂਸ ਮਿਲਿਆ ਹੋਇਆ, ਠੀਕ ਹੈ ਨਾ, ਉਹ ਵੀ ਕਵਰ ਹੁੰਦਾ। ਪੀਜੀਆਈ 'ਚ ਵੀ ਜਾਈਦਾ, ਆਪਣਾ ਰਜਿੰਦਰਾ 'ਚ ਵੀ ਜਾ ਕੇ ਇਲਾਜ ਕਰਾਈਦਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ ਜੈਨ ਸਾਹਿਬ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਕਿਤੇ ਨਾ ਕਿਤੇ ਜਿੱਦਾਂ ਤੁਸੀਂ ਜਿਹੜੀਆਂ ਗੱਲਾਂ ਦੱਸੀਆਂ ਬੀਜੇਪੀ ਦੀਆਂ, ਬੀਜੇਪੀ ਬਾਕੀ ਸੂਬਿਆਂ 'ਚ ਤਾਂ ਦੇਸ਼ ਦੇ ਸਾਰੇ ਤਰੱਕੀ ਕਰ ਰਹੇ ਆ, ਪੰਜਾਬ ਦੇ ਲੋਕ ਕਹਿੰਦੇ ਕਿ ਸਾਡੇ ਨਾਲ ਬੀਜੇਪੀ ਵਿਤਕਰਾ ਕਰੀ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਫਿਰ ਬੀਜੇਪੀ ਪੰਜਾਬ ਨਾਲ ਕਾਣੀ ਵੰਡ ਕਰੀ ਕਰ ਪੰਜਾਬ ਸਰਕਾਰ ਨੇ ਕਿ ਬੀਜੇਪੀ ਦੀ?
ਕਿਸ ਕਰਕੇ ਕਰ ਰਹੀ ਹੈ ਪਣ ਕਾਣੀ ਵੰਡ?
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਪੰਜਾਬ ਤੇ ਕਰਜ਼ਾ ਚੜ੍ਹ ਰਿਹਾ ਵਾ, ਪੰਜਾਬ ਡਿਵੈਲਪਮੈਂਟ ਦੀ ਹੁਣ ਬਿੱਟੂ ਜੀ ਸਟੇਟਮੈਂਟ ਆ ਜਾਂ ਤੁਹਾਡੇ ਲੀਡਰ ਸਟੇਟਮੈਂਟ ਦਿੰਦੇ ਆ ਕਿ ਪੰਜਾਬ ਨੂੰ ਉਸ ਪੱਧਰ ਤੇ ਨਹੀਂ ਆਇਆ, ਉਸ ਲੈਵਲ ਤੇ ਨਹੀਂ ਗਰੋ ਕੀਤਾ ਪੰਜਾਬ ਨੇ ਜਿਸ ਲੈਵਲ ਤੇ ਗਰੋ ਕਰਨਾ ਚਾਹੀਦਾ ਸੀ।
ਕਿਉਂ ਨਹੀਂ ਕੀਤਾ? ਮੈਂ ਉਹੀ ਤਾਂ ਪੁੱਛ ਰਿਹਾ।
ਤੁਸੀਂ ਦੱਸੋ ਨਾ, ਅਗਰ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਰਕਾਰ ਹੈ ਨਹੀਂ, ਪਰ ਭਗਵੰਤ ਮਾਨ ਸਰਕਾਰ ਜਾਂ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ, ਉਹ ਕਹਿੰਦੇ ਸਾਡੇ ਜਿੰਨੇ ਐਫਰਟ ਅਸੀਂ ਕਰ ਰਹੇ ਹਾਂ।
ਜਿਹੜਾ ਇਹਨਾਂ ਨੂੰ ਫੰਡ ਦਿੰਦੇ ਆ, ਇਹ ਆਪਣੀ ਐਡਾਂ 'ਚ ਲਗਾ ਦਿੰਦੇ ਆ। ਗੁਜਰਾਤ 'ਚ ਐਡ ਲੱਗ ਰਹੀ ਹੈ, ਹਿਮਾਚਲ 'ਚ ਐਡ ਲੱਗ ਰਹੀ ਹੈ, ਕਿੱਥੋਂ ਲੱਗ ਰਹੀ ਹੈ? ਪੰਜਾਬ ਦਾ ਪੈਸਾ ਲੱਗ ਰਿਹਾ ਨਾ। ਉਹ ਪੈਸਾ ਕਿੱਥੋਂ ਆ ਰਿਹਾ? ਰੈਵਨਿਊ ਪਲੱਸ ਤਾਂ ਹੈ ਨਹੀਂ, ਕਰਜ਼ਾ ਤਾਂ ਹੀ ਲਈ ਜਾਂਦੇ ਨੇ। ਜਿਹੜਾ ਸੈਂਟਰ ਇਹਨਾਂ ਨੂੰ ਫੰਡ ਦਿੰਦੀ ਹੈ, ਇਹ ਆਪਣੀ ਐਡਾਂ 'ਚ ਲਗਾਉਂਦੇ ਆ, ਹੋਰ ਪਾਸੇ ਜਾਂਦੇ ਆ। ਪੈਸਾ ਤਾਂ ਇਹ ਕਿਤੇ ਨਾ ਕਿਤੇ ਖਰਚ ਕਰ ਰਹੇ ਆ ਨਾ। ਸੈਂਟਰ ਗੌਰਮੈਂਟ ਇਹ ਤਾਂ ਹੈ ਨਹੀਂ ਵੀ ਪੈਸਾ ਨਹੀਂ ਦੇ ਰਹੀ। ਤੁਸੀਂ ਆਰ ਟੀ ਆਈ ਸਾਈ ਮੰਗ ਸਕਦੇ ਹੋ ਕਿੰਨਾ ਪੈਸਾ ਮਿਲਿਆ, ਇਹ 'ਚ ਕੋਈ ਦੱਸਣ ਦੀ ਲੋੜ ਥੋੜ੍ਹੀ ਹੈ। ਫਲਾਈਓਵਰ ਬਣ ਰਹੇ ਹੈ, ਸੈਂਟਰ ਗੌਰਮੈਂਟ ਬਣਾ ਰਹੀ ਹੈ। ਤੁਹਾਡੇ ਟਿੱਬਾ ਰੋਡ ਤੇ ਮੋੜ ਤੇ ਕੱਟ ਬਣਿਆ, ਪਚਾਸੀ ਕਰੋੜ ਰੁਪਇਆ ਗਡਕਰੀ ਨੇ ਲਗਾਇਆ, ਫਲਾਈਓਵਰ ਬਣਿਆ। ਬੱਸੀ ਚੌਂਕ 'ਚ ਫਲਾਈਓਵਰ ਬਣਿਆ, ਲਾਡੋਵਾਲ ਬਣਿਆ, ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਲੱਗੇ। ਸਾਢੇ ਛੇ ਸੌ ਕਰੋੜ ਰੁਪਇਆ ਹੁਣ ਰੇਲਵੇ ਸਟੇਸ਼ਨ ਤੇ ਲੱਗ ਰਿਹਾ, ਢੰਡਾਰੀ ਲੱਗ ਰਿਹਾ। ਉਹ ਪੈਸਾ ਕਿੱਥੋਂ ਆ ਰਿਹਾ? ਸੈਂਟਰ ਹੀ ਦੇ ਰਹੀ ਹੈ ਨਾ। ਤੇ ਕਿਹੜੇ ਪਾਸੇ ਵਿਤਕਰਾ ਕਰ ਰਹੀ ਹੈ ਪੰਜਾਬ ਪੰਜਾਬ ਨਾਲ ਸਰਕਾਰ, ਸੈਂਟਰ ਗੌਰਮੈਂਟ? ਦੱਸੋ ਨਾ।
ਅੱਛਾ ਚਲੋ, ਹੁਣ ਇੱਕ ਗੱਲ ਇਹਦਾ ਜਵਾਬ ਦਿਓ ਵੀ ਜਿਹੜੇ ਤੁਸੀਂ ਕਹਿੰਦੇ ਵੀ ਐਮਪੀ ਸਾਹਿਬ ਆ ਗਏ, ਤੁਸੀਂ ਕਹਿੰਦੇ ਬੀਜੇਪੀ ਦੀ ਨੀਤੀਆਂ ਤੋਂ ਇੰਸਪਾਇਰ ਹੋ ਕੇ ਜੋ ਉਹਨਾਂ ਦੀ ਸਟੇਟਮੈਂਟਾਂ ਨੇ, ਜਿਹੜੇ ਹੁਣ ਕਾਉਂਸਲਰ ਆ ਰਹੇ ਨੇ ਲਗਾਤਾਰ, ਕਿਉਂਕਿ ਲੋਕੀ ਕਹਿੰਦੇ ਨੇ ਕਿ ਇੱਕ ਗੁੱਟ ਸੀਗਾ ਕਾਂਗਰਸ ਪਾਰਟੀ ਦੇ ਵਿੱਚ, ਜਿਵੇਂ ਜਿਵੇਂ ਗੁੱਟ ਚੱਲਦਾ ਸੀ ਜਿਨ੍ਹਾਂ ਦੇ ਨਾਲ ਜਿਹੜੇ ਦਸ ਵੀਹ ਪੰਜਾਹ ਬੰਦੇ ਕਾਉਂਸਲਰ ਜੁੜੇ ਹੋਏ ਸੀਗੇ ਜਾਂ ਕੋਈ ਵੱਡੇ ਵੱਡੇ ਚਿਹਰੇ ਸੀਗੇ, ਜਦੋਂ ਦੇ ਬਿੱਟੂ ਸਾਹਿਬ ਆਏ ਨੇ ਆਪਣੇ ਨਾਲ ਉਹੀ ਬੰਦੇ ਹੂੰਝ ਕੇ ਲਈ ਆਉਂਦੇ ਨੇ।
ਇਹ ਤੁਸੀਂ ਕਹਿ ਰਹੇ ਹੋ ਜੀ ਬਿੱਟੂ ਸਾਹਿਬ ਆਪਣੇ ਨਾਲ ਲਿਆ ਰਹੇ ਨੇ। ਕੱਲ੍ਹ ਤੱਕ ਦੋ ਚਾਰ ਦਿਨ ਰੁਕ ਜਾਓ, ਆਮ ਆਦਮੀ ਪਾਰਟੀ ਅਕਾਲੀ ਦਲ ਦੇ ਵੱਡੇ ਲੀਡਰ ਵੀ ਆ ਰਹੇ ਨੇ। ਇਸ ਕਰਕੇ ਇਹ ਤਾਂ ਸਿਰਫ ਹਲੇ ਕੀ ਕਹਿੰਦੇ ਨੇ ਬ੍ਰੇਕਿੰਗ ਨਿਊਜ਼ ਹੈ, ਸ਼ੌਕਿੰਗ ਤਾਂ ਹਲੇ ਬਾਕੀ ਹੈ।
ਇਹੋ ਜਿਹਾ ਫਿਰ ਕਿਹੜਾ ਬੀਜੇਪੀ ਪਟਾਰਾ ਲਿਆ ਰਹੀ ਆ? ਸੰਜੇ ਸਾਹਿਬ, ਇਹ ਵੀ ਗੱਲ- ਗੱਲਾਂ ਕਲੀਅਰ ਕਰੋ ਨਾ। ਲੋਕਾਂ ਦੇ ਵਿੱਚ ਚਰਚਾ ਚੱਲਦੀ ਆ, ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੋ ਜਾਂਦੇ ਨੇ ਵੀ ਯਾਰ ਹੁਣ ਵੋਟਾਂ ਕਿਹਨੂੰ ਨੂੰ ਪਾਈਏ, ਫੇਥ ਕਿਹਦੇ ਤੇ ਕਰੀਏ? ਇੱਕ ਬੜਾ ਕਾਮਨ ਜਿਹਾ ਸਵਾਲ ਆ, ਪਾਰਟੀ ਨੂੰ ਵੋਟ ਪਾਈਏ, ਕਿਸੇ ਚਿਹਰੇ ਨੂੰ ਵੋਟ ਪਾਈਏ?
ਅੱਜ ਦੀ ਡੇਟ 'ਚ ਲੋਕ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ, ਸਕੀਮਾਂ ਦਾ ਆਨੰਦ ਮਾਣਦੇ ਹੋਏ ਬੀਜੇਪੀ ਨੂੰ ਵੋਟ ਪਾਉਣ ਨੂੰ ਤਿਆਰ ਬੈਠੇ ਆ। ਸਿਰਫ ਉਹ ਭਾਲ ਕਰ ਰਹੇ ਆ ਦਿਨ ਆਉਣ ਦੀ, ਅਤੇ ਸਾਰੇ ਹੀ ਚਾਹੁੰਦੇ ਆ। ਮੈਂ ਪਹਿਲੇ ਵੀ ਗੱਲ ਕੀਤੀ ਵੀ ਤੂਫਾਨ ਵੱਲ ਸਭ ਭੱਜਦੇ ਆ ਵੀ ਤੂਫਾਨ ਦੇ ਨਾਲ ਸਾਰੇ ਜਾਣਾ।
ਅੱਛਾ, ਬੀਜੇਪੀ ਨੂੰ ਤੁਸੀਂ ਤੂਫਾਨ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਉਹ ਤੂਫਾਨ ਭੱਜਿਆ ਸੁਨਾਮੀ ਆ ਰਹੀ ਆ?
ਸੁਨਾਮੀ ਆ ਰਹੀ ਹੈ ਭਾਈ ਸਾਹਿਬ, ਵੋਟਾਂ ਦੀ ਸੁਨਾਮੀ ਆ ਰਹੀ ਹੈ।
ਅੱਛਾ ਚਲੋ, ਤੁਸੀਂ ਸੁਨਾਮੀ ਦੀ ਗੱਲ ਕਰ ਰਹੇ ਹੋ ਤਾਂ ਫਿਰ ਮੈਂ ਇੱਥੇ ਇੱਕ ਐਡ ਆਨ ਕਰਨਾ ਚਾਹੁੰਦਾ ਵਾਂ। ਬੀਜੇਪੀ ਨੇ ਕੈਪਟਨ ਅਮਰਿੰਦਰ ਸਿੰਘ ਵੱਡਾ ਨਾਮ, ਮਹਾਰਾਣੀ ਪ੍ਰਨੀਤ ਕੌਰ ਵੱਡਾ ਨਾਮ, ਠੀਕ ਹੈ, ਜਾਂ ਜਿਹੜੇ ਹੋਰ ਵੀ ਲੀਡਰ ਨੇ ਬੀਜੇਪੀ ਦੇ ਵਿੱਚ ਜਿਹੜੇ ਮਰਜ ਹੋ ਕੇ ਗਏ ਨੇ ਤੇ ਕਿਤੇ ਨਾ ਕਿਤੇ ਵੀ ਤਾਂ ਕਾਂਗਰਸ ਤੋਂ ਗਏ ਨੇ। ਤੁਹਾਡੇ ਕੋਲ ਆਪਣਾ ਬੀਜੇਪੀ ਕੋਈ ਐਡਾ ਕੈਡਰ ਸੀ? ਤੁਹਾਡੇ ਆਪਣੇ ਕਿਹੜੇ ਬੰਦੇ ਤੁਸੀਂ ਖੜਾਏ ਨੇ ਪੰਜਾਬ ਦੀਆਂ ਲੋਕ ਸਭਾ ਤੇਰਾਂ ਸੀਟਾਂ ਤੇ? ਤੁਸੀਂ ਵੀ ਤਾਂ ਦੂਜੀ ਪਾਰਟੀ ਦੇ ਕੈਂਡੀਡੇਟ ਲੈ ਕੇ ਖੜਾ ਰਹੇ ਹੋ।
ਭਾਈ ਸਾਹਿਬ, ਮੈਂ ਤਾਂ ਪਹਿਲੇ ਤੁਹਾਨੂੰ ਕਹੀ ਹੈ ਵੀ ਹਰ ਬੰਦਾ,
ਤੁਸੀਂ ਆਪਣੀ ਪਾਰਟੀ ਚੋਂ ਕੈਡਰ ਦੱਸੋ, ਤੁਸੀਂ ਲੋਕਾਂ ਦੇ ਨਾਲ ਕੰਪੇਅਰ ਨਾ ਕਰੋ, ਤੁਸੀਂ ਆਪਣੇ ਦੱਸੋ ਵੀ ਤੁਹਾਨੂੰ ਬੀਜੇਪੀ ਨੂੰ ਦਸ ਸਾਲ ਹੋ ਗਏ ਸੈਂਟਰ 'ਚ ਸਰਕਾਰ ਚਲਾਉਂਦਿਆਂ ਨੂੰ, ਪੰਜਾਬ 'ਚ ਵੀ ਤੁਸੀਂ ਐਫਰਟ ਕਰ ਰਹੇ ਹੋ, ਤੁਸੀਂ ਕਿਤੇ ਨਾ ਕਿਤੇ ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਵਿਧਾਨ ਸਭਾ ਚੋਣਾਂ 'ਚ ਵੀ ਕੁਝ ਨਹੀਂ ਕਰ ਪਾਏ, ਅਲਾਈਅੰਸ ਵੇਲੇ ਨਹੀਂ ਕੁਝ ਕਰ ਪਾਏ। ਹੁਣ ਤਾਂ ਤੁਸੀਂ ਕਹਿੰਦੇ ਅਸੀਂ ਇੰਡੀਪੈਂਡੈਂਟ ਲੜਾਂਗੇ, ਕੈਂਡੀਡੇਟ ਨਹੀਂ ਤੁਹਾਨੂੰ ਮਿਲਦੇ ਵੀ। ਅੱਜ ਸੁਖਬੀਰ ਸਿੰਘ ਬਾਦਲ ਆਏ ਨੇ, ਉਹ ਕਹਿੰਦੇ ਵੀ ਇਹਨਾਂ ਦਾ ਹਸ਼ਰ ਦੇਖੋ ਕੀ ਹੋਣਾ,
ਉਹ ਤਾਂ ਸਮੇਂ ਦੱਸੇਗਾ ਨਾ ਜੀ। ਇੱਕ ਤਰੀਕ ਨੂੰ ਵੋਟਾਂ ਪੈਣ ਤੋਂ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਚਾਰ ਜੂਨ ਨੂੰ ਸਮੇਂ ਦੱਸੇਗਾ ਵੀ ਸੁਨਾਮੀ ਕਿੱਧਰ ਆਈ ਹੈ। ਠੀਕ ਹੈ ਨਾ? ਤੁਸੀਂ ਕਹਿ ਰਹੇ ਹੋ ਵੀ ਕੈਂਡੀਡੇਟ, ਪਹਿਲੇ ਅਸੀਂ ਤਿੰਨ ਸੀਟਾਂ ਲੜਦੇ ਸੀ, ਹੁਣ ਅਸੀਂ ਤੇਰਾਂ ਲੜਨ ਜਾ ਰਹੇ ਹਾਂ, ਤੇ ਕਿਤੇ ਨਾ ਕਿਤੇ ਸਾਨੂੰ ਵੀ ਤੇ ਚਿਹਰੇ ਚਾਹੀਦੇ ਆ ਨਾ ਲੜਨ ਵਾਸਤੇ।
ਤੇ ਫਿਰ ਦੂਜੀ ਪਾਰਟੀਆਂ 'ਚ ਲੈ ਕੇ ਆਉਂਗੇ।
ਦੂਜੀ ਪਾਰਟੀ 'ਚੋਂ ਆ ਰਹੇ ਨੇ ਤੇ ਅਸੀਂ ਉਹਨਾਂ ਦਾ welcome ਕਰ ਰਹੇ ਹਾਂ।
ਨਹੀਂ ਸਰ, ਆ ਰਹੀ ਗੱਲ ਤਾਂ ਉਹੀ ਹੈ ਨਾ ਜੈਨ ਸਾਹਿਬ, ਜਿਹੜੇ ਤੁਹਾਡੇ ਆਪਣੀ ਪਾਰਟੀ ਦੇ ਵਰਕਰ ਨੇ, ਤੁਹਾਡੀ ਆਪਣੀ ਪਾਰਟੀ ਵਰਕਰਾਂ 'ਚ ਨਸ਼ੇ ਨੇ ਵੀ ਕਈ ਵਾਰ ਕੋਈ ਬੰਦਿਆਂ ਨੇ ਪਲੈਨਿੰਗ ਕੀਤੀ ਹੁੰਦੀ ਵੀ ਯਾਰ ਅਸੀਂ ਆਉਣ ਵਾਲੇ ਸਮੇਂ 'ਚ ਵੀ ਮੈਂ ਕੌਂਸਲਰ ਦੀ ਚੋਣ ਲੜਨੀ, ਮੈਂ ਐਮਐਲਏ ਦੀ ਲੜਨੀ ਆ, ਕਿੰਨਾਂ ਦੀ ਤਾਂ ਪਲੈਨਿੰਗ ਹੋਏਗੀ ਨਾ। ਹੁਣ ਜੇ ਤੁਸੀਂ ਦੂਜੀ ਪਾਰਟੀਆਂ ਦੇ ਕੈਂਡੀਡੇਟ ਲਿਆਓਗੇ, ਤੁਹਾਡੀ ਆਪਣੀ ਪਾਰਟੀ 'ਚ ਕਿਤੇ ਅੰਦਰ ਖਾਤੇ ਚਰਚਾ ਨਹੀਂ ਚੱਲਦੀ ਹੈਗੀ ਵੀ ਸਾਡੀਆਂ ਸੀਟਾਂ ਤਾਂ ਕੱਟੀਆਂ ਜਾਣਗੀਆਂ?
ਤੁਸੀਂ ਘਰੇ ਆਪਣਾ ਫੰਕਸ਼ਨ ਰੱਖਦੇ ਹੋ, ਕੋਈ ਚਾਰ ਰਿਸ਼ਤੇਦਾਰ ਆਉਂਦੇ ਹੈ, ਉਹ ਕਹਿੰਦੇ ਮੈਂ ਤਾਂ ਤੁਹਾਡੇ ਕਮਰੇ 'ਚ ਸੌਣਾ ਹੈ, ਤੇ ਤੁਸੀਂ ਉਹਨੂੰ ਮਨਾ ਕਰ ਦਿੰਦੇ ਹੋ। ਤੁਹਾਡੇ ਆਪਣੇ ਅਰਮਾਨ ਵੀ ਹੁੰਦੇ ਆ ਵੀ ਮੈਂ ਆਪਣੇ ਕਮਰੇ 'ਚ ਨਵਾਂ ਘਰ ਬਣਾਇਆ, ਮੈਂ ਸੌਣਾ ਯਾਰ। ਵੀ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਸਵਾਉਂਦੇ ਹੋ ਨਾ, ਤੁਸੀਂ ਭੈਣ ਭਰਾ ਨੂੰ ਆਪਣੇ ਨੂੰ ਜਗ੍ਹਾ ਦਿੰਦੇ ਹੋ ਨਾ ਬੈਠਣ ਲਈ। ਇਹ ਤਾਂ ਨਹੀਂ ਕਹਿੰਦੇ ਵੀ ਮੈਂ ਆਪਣੇ,
ਨਹੀਂ, ਉਹ ਮਾਨ ਸਨਮਾਨ ਇੱਕ ਅੱਡ ਚੀਜ਼ ਆ ਜੈਨ ਸਾਹਿਬ, ਪਰ ਚੋਣਾਂ ਦੇ ਵਿੱਚ ਆਪਣੀ ਟਿਕਟ ਕਟਾ ਕੇ ਇਸ ਨੂੰ ਨਹੀਂ, ਬਹੁਤ ਵੱਡਾ ਸੈਕਰੀਫਾਈਸ ਹੈ।
ਐਸਾ ਤਾਂ ਕੁਛ ਨਹੀਂ ਹੈ। ਬੀਜੇਪੀ ਕੈਡਰ ਬੇਸ ਪਾਰਟੀ ਹੈ। ਬੀਜੇਪੀ ਹਮੇਸ਼ਾ, ਬੀਜੇਪੀ ਦਾ ਕਾਰਜਕਰਤਾ ਹਮੇਸ਼ਾ ਪਾਰਟੀ ਲਈ ਸਮਰਪਿਤ ਹੈ। ਕਮਲ ਦੇ ਫੁੱਲ ਨੂੰ ਅਸੀਂ ਵੋਟ ਪਾਣੀ ਹੈ, ਅਸੀਂ ਬੰਦੇ ਨੂੰ ਵੋਟ ਨਹੀਂ ਪਾਣੀ। ਸਾਡਾ ਇੱਕੋ ਇੱਕ ਮਿਸ਼ਨ ਹੈ, ਕਮਲ ਦਾ ਫੁੱਲ।
ਅੱਛਾ, ਹੁਣ ਇੱਕ ਵੱਡਾ ਚਿਹਰਾ ਜਾਂ ਬੀਜੇਪੀ ਬਿੱਟੂ ਸਾਹਿਬ ਦੇ ਆਉਣ ਤੋਂ ਪਹਿਲਾਂ ਇੱਕ ਵੱਡੀ ਚਰਚਾ ਚੱਲਦੀ ਸੀ ਕਿ ਕਿਤੇ ਨਾ ਕਿਤੇ ਜਿਵੇਂ ਗੱਲ ਕਰਾਂ ਸਿਮਰਜੀਤ ਬੈਂਸ ਵੀ ਕਿਤੇ ਨਾ ਕਿਤੇ ਬੀਜੇਪੀ 'ਚ ਜਦੋਂ ਚੋਣਾਂ ਹੋਈਆਂ ਸੀਗੀਆਂ ਵੀ ਤੁਹਾਨੂੰ ਸਪੋਰਟ ਕੀਤੀ ਸੀ ਉਹਨਾਂ ਨੇ, ਪਰ ਉਹਨਾਂ ਦੇ ਪਾਰਟੀ 'ਚ ਆਉਂਦੀਆਂ ਚਰਚਾਵਾਂ ਚੱਲਦੀਆਂ ਸੀਗੀਆਂ, ਕਹਿੰਦੇ ਪਰ ਜੇ ਬਿੱਟੂ ਜੀ ਪਹਿਲਾਂ ਆ ਗਏ ਤਾਂ ਬਿੱਟੂ ਜੀ ਐਮਪੀ ਅਨਾਉਂਸ ਹੋ ਗਏ, ਜੇ ਉਹ ਆ ਜਾਣ ਤਾਂ ਉਹਨਾਂ ਦਾ ਹੋ ਜਾਂਦਾ। ਹੁਣ ਕੀ ਕਿਆਸ ਰਾਈਆਂ ਲਾਈ ਜਾ ਰਹੇ ਵੀ ਤੁਹਾਡੀ ਪਾਰਟੀ 'ਚ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ 'ਚ ਆ ਰਹੇ ਹੋ?
ਇਹ ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦਾ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ।
ਨਹੀਂ, ਕੋਈ ਵਾਰ ਕੋਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਅਗਲਾ ਕਹਿੰਦਾ ਜੀ ਇਹਨਾਂ ਨੂੰ ਪਤਾ ਹੁੰਦਾ ਅੰਦਰ ਦੀਆਂ ਗੱਲਾਂ। ਕੁਛ ਇੱਦਾਂ ਦਾ ਕੋਈ ਨਵੀਂ ਬੀਜੇਪੀ ਕਿਹੜਾ ਬਲਾਸਟ ਕਰਨ ਜਾ ਰਹੀ ਹੈ ਵੀ ਲੋਕਾਂ ਨੂੰ ਦੱਸ ਦਿਓ, ਕਿਉਂਕਿ ਲੋਕ ਸ਼ੌਕਿੰਗ 'ਚ ਆ, ਲੋਕੀ ਸਦਮੇ 'ਚ ਨੇ, ਕਿਉਂਕਿ ਬੀਜੇਪੀ ਨੇ ਪਤਾ ਨਹੀਂ ਕੀ ਕਰ ਦੇਣਾ, ਜਦੋਂ ਸਵੇਰੇ ਦਿਨ ਚੜ੍ਹਦਾ ਵਾ ਤਾਂ ਪਤਾ ਨਹੀਂ ਕਿਹੜੀ ਨਿਊਜ਼ ਸਾਹਮਣੇ ਆ ਜਾਂਦੀ ਹੈ।
ਬੀਜੇਪੀ ਨੇ ਪੰਜਾਬ 'ਚ ਸਰਕਾਰ ਬਣਾਉਣੀ ਹੈ, ਬਸ ਉਹਦਾ ਇਹੀ ਬਿਲਕੁਲ ਦੋ ਹਜ਼ਾਰ ਸਤਾਈ ਦੀ ਪਲੈਨਿੰਗ ਹੈ।
ਦੋ ਹਜ਼ਾਰ ਸਤਾਈ ਦੀ ਪਲੈਨਿੰਗ ਹੈ।
ਤੇਰਾਂ ਸੀਟਾਂ ਜਿੱਤਣੀ ਹੈ, ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਦੇਸ਼ ਦਾ ਤੀਜੀ ਵਾਰੀ, ਔਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਉਣੀ ਹੈ। ਬੀਜੇਪੀ ਦਾ ਮੇਨ ਕੰਮ ਹੈ ਡਿਵੈਲਪਮੈਂਟ ਕਰਾਉਣਾ।
ਔਰ ਪੰਜਾਬ ਨੂੰ ਨੰਬਰ ਵਨ ਸੂਬਾ ਬਣਾਵਾਂਗੇ ਦੇਸ਼ ਦਾ, ਜਿੱਦਣ ਬੀਜੇਪੀ ਦੀ ਸਰਕਾਰ ਆ ਗਈ। ਇਹ ਤੁਹਾਡਾ ਮੇਰਾ ਵਾਅਦਾ।
ਅੱਛਾ, ਅਗਰ ਪੰਜਾਬ ਦੇ ਵਿੱਚ ਫਰਜ਼ ਕਰੋ ਬੀਜੇਪੀ ਦੀ ਸਰਕਾਰ ਨਹੀਂ ਆਂਦੀ ਤਾਂ ਫਿਰ ਪੰਜਾਬ ਬੈਕਫੁੱਟ ਤੇ ਜਾਏਗਾ, ਹਾਸ਼ੀਏ ਤੇ ਜਾਏਗਾ, ਕਿੱਦਾਂ ਜਾਏਗਾ?
ਇਹ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ, ਬੈਕਫੁੱਟ ਤੇ ਹੀ ਜਾ ਰਿਹਾ ਨਾ। ਕੀ ਹੋ ਰਿਹਾ ਦੋ ਸਾਲਾਂ ਦੇ ਵਿੱਚ? ਲਾਅ ਐਂਡ ਆਰਡਰ ਦੀ ਸਥਿਤੀ ਜ਼ੀਰੋ, ਨਸ਼ਾ ਵਿਕ ਰਿਹਾ, ਗਲੀ ਗਲੀ ਨਸ਼ੇ ਦੇ ਨਾਲ ਬੱਚੇ ਮਰ ਰਹੇ ਹੈ, ਜਗ੍ਹਾ ਜਗ੍ਹਾ ਗੋਲੀਆਂ ਚੱਲ ਰਹੀਆਂ। ਰਾਤੀ ਟਿੱਬੇ ਥਾਣੇ ਮੈਂ ਬੈਠਾ ਸੀ, ਤੁਰੇ ਜਾਂਦੇ ਬੰਦੇ ਦੇ ਸਿਰ 'ਚ ਗੰਡਾਸਾ ਮਾਰ ਕੇ ਉਹਦਾ ਸਿਰ ਪਾੜਤਾ, ਬੰਦਾ ਮਰਨ ਵਾਲਾ ਪਿਆ। ਕਿੱਥੇ ਆ ਲਾਅ ਆਰਡਰ? ਕਿਹੜਾ ਦੇਖ ਰਿਹਾ? ਭਗਵੰਤ ਮਾਨ ਤਾਂ ਦਿੱਲੀ ਤੁਰਿਆ ਹੋਇਆ।
ਅੱਛਾ, ਹੁਣ ਕੰਪੀਟੀਸ਼ਨ ਦੀ ਗੱਲ ਕਰਾਂ ਤਾਂ ਚੋਣਾਂ ਦੇ ਵਿੱਚ ਹੁਣ ਲਗਾਤਾਰ ਮੇਰੇ ਹਿਸਾਬ ਨਾਲ ਹਾਰਡਲੀ ਚਾਲੀ ਜਾਂ ਪੰਜਾਹ ਦਿਨ ਰਹਿ ਗਏ ਨੇ, ਲਗਾਤਾਰ ਚੋਣ ਪ੍ਰਚਾਰ ਜਾਰੀ ਆ। ਔਰ ਜੇ ਮੈਂ ਕੰਪੀਟੀਸ਼ਨ ਦੀ ਗੱਲ ਕਰਦਾ, ਬੀਜੇਪੀ ਕਿੰਨੀਆਂ ਸੀਟਾਂ ਤੁਹਾਨੂੰ ਲੱਗਦਾ ਪੰਜਾਬ 'ਚ ਲਿਆ ਸਕਦੀ ਆ? ਕਿਉਂਕਿ ਬਾਕੀ ਪਾਰਟੀਆਂ ਨੇ ਵੀ ਐਫਰਟ ਕਰਨਾ, ਦੇਖੋ ਉਹਨਾਂ ਕੋਲ ਵੀ ਵੱਡੇ ਚਿਹਰੇ ਹੋਣਗੇ, ਉਹਨਾਂ ਨੇ ਵੀ, ਤੁਸੀਂ ਤਾਂ ਫਸਟ ਟਾਈਮ ਲੜ ਰਹੇ ਹੋ। ਲੋਕੀ ਤੇ ਕਹਿੰਦੇ ਜੀ ਤੇਰਾਂ ਅਸੀਂ ਜਿੱਤਾਂਗੇ, ਹਰ ਪਾਰਟੀ ਵਾਲੇ ਕਹਿੰਦੇ ਨੇ। ਫੈਕਟ ਫਿਗਰ ਕੀ ਕਹਿੰਦੇ ਹੋ ਜੋ ਐਗਜ਼ੈਕਟ ਹੈ?
ਜੇ ਉਹਨਾਂ ਨੇ ਤੇਰਾਂ ਸੀਟਾਂ ਜਿੱਤਣੀਆਂ ਹੁੰਦੀਆਂ ਤੇ ਕੈਂਡੀਡੇਟ ਕਿਉਂ ਲੱਭਦੇ ਪਏ ਨੇ? ਸੁਖਬੀਰ ਬਾਦਲ ਲੁਧਿਆਣੇ ਕੀ ਕਰਨ ਆਇਆ ਸੀ? ਕੈਂਡੀਡੇਟ ਹੀ ਲੱਭਣ ਆਇਆ ਸੀ ਨਾ। ਉਹਨੇ ਦੋ ਸਾਲ ਪਹਿਲੇ ਕਾਕਾ ਸੂਦ ਨੂੰ ਅਨਾਉਂਸ ਕੀਤਾ ਸੀ, ਤੁਹਾਨੂੰ ਵੀ ਪਤਾ ਹੋਏਗਾ। ਤੇ ਅੱਜ ਕਾਕਾ ਸੂਦ ਲੜੇ ਨਾ, ਉਹ ਨਵਾਂ ਕੈਂਡੀਡੇਟ ਕਿਉਂ ਲੱਭ ਰਿਹਾ ਲੁਧਿਆਣੇ ਆ ਕੇ? ਤੇ ਬੀਜੇਪੀ ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ ਤੇ ਜਿੱਤੇਗੀ। ਧੰਨਵਾਦ।
ਇਹ ਸਨ ਜੀ ਜ਼ਿਲ੍ਹਾ ਸਕੱਤਰ ਭਾਰਤੀ ਜਨਤਾ ਪਾਰਟੀ ਤੋਂ ਨਵਲ ਜੈਨ। ਗੱਲਬਾਤ ਕਰਾਈ ਹੈ, ਲੋਕਾਂ ਦੇ ਕੁਝ ਸਵਾਲ ਸੀਗੇ, ਆਮ ਲੋਕਾਂ 'ਚ ਜਿਹੜੀਆਂ ਚਰਚਾਵਾਂ ਚੱਲਦੀਆਂ ਸੀਗੀਆਂ, ਉਹਨਾਂ ਦੇ ਜਵਾਬ ਲੈਣ ਲਈ ਜੈਨ ਸਾਹਿਬ ਕੋਲ ਪਹੁੰਚੇ ਹਾਂ। ਜਿਹੜੀ ਗੱਲਬਾਤ ਹੋਈ ਆ, ਵਿਚਾਰ ਤੁਸੀਂ ਸੁਣੇ ਲਏ। ਅਗਰ ਕੋਈ ਲੋਕਾਂ ਦੇ ਸਵਾਲ ਹੋਣ ਤਾਂ ਆਪਣੇ ਕਮੈਂਟ ਬਾਕਸ ਛੱਡ ਸਕਦੇ ਆ। ਇਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਰਣਜੀਤ ਧੀਮਾਨ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਚੋਣਾਂ ਦੀ ਗੱਲ ਕਰੀਏ ਤਾਂ ਲਗਾਤਾਰ ਹਰ ਪਾਰਟੀ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤਾਂਗੇ। ਦੇਖਦੇ ਹਾਂ ਲੋਕ ਕਿਹਨਾਂ ਨੂੰ ਵੋਟਾਂ ਪਾਉਂਦੇ, ਕਿਹਨਾਂ ਤੇ ਫੇਥ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਦੇ ਨਾਲ ਰਵਿੰਦਰ ਜੋਤੀ ਦੀ ਰਿਪੋਰਟ।